ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੋਤਮਨੀ ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਸ਼ੋਅ Pindo Pind। ਅੱਜ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਕੁੱਥਾ ਖੇੜੀ ਵਿਖੇ, ਜਿੱਥੇ ਗੱਲਬਾਤ ਕਰਾਵਾਂਗੇ ਬਜ਼ੁਰਗਾਂ ਨਾਲ, ਬੱਚਿਆਂ ਨਾਲ ਤੇ ਨੌਜਵਾਨਾਂ ਦੇ ਨਾਲ ਵੀ, ਤੇ ਲਾਵਾਂਗੇ ਸੱਥ ਤੇ ਦੇਖਾਂਗੇ ਕਿੱਦਾਂ ਦੀ ਹੁੰਦੀ ਹੈ ਅਸਲ ਸੱਥ, ਤੇ ਬੀਬੀਆਂ ਨਾਲ ਵੀ ਗੱਲ ਕਰਾਵਾਂਗੇ, ਕਿਉਂਕਿ ਬੀਬੀਆਂ ਨਾਲ ਗੱਲ ਇਸ ਲਈ ਕਰਾਵਾਂਗੇ, ਗੁਰਪੁਰਬ ਆ ਰਿਹਾ ਹੈ, ਗੁਰਪੁਰਬ ਬਾਰੇ ਪੁੱਛਾਂਗੇ ਤੇ ਪੁੱਛਾਂਗੇ ਉਹਨਾਂ ਦੇ ਸੱਭਿਆਚਾਰ ਬਾਰੇ। ਆਓ ਫਿਰ ਚੱਲਦੇ ਹਾਂ ਲੈ ਕੇ Pindo Pind ਸ਼ੋਅ 'ਚ। ਐ ਫਿਰ ਬਾਈ ਅਣੀ ਆ ਰਹੇ ਨੇ, ਹੁਣ ਆਪਾਂ ਬਾਈ ਅਣਾ ਨੂੰ ਫੜਦੇ ਹਾਂ, ਹਨਾ। ਬਾਈ ਕੀ ਹਾਲ ਚਾਲ ਆ?
ਵਧੀਆ ਬਾਈ, ਵਧੀਆ। ਤੂੰ ਸੁਣਾ?
ਕਿੱਧਰ ਨੂੰ ਆ ਰਹੇ ਹੋ?
ਅਸੀਂ ਯਾਰ ਪਿੰਡ 'ਚ ਗੇੜੇ ਦੇ ਰਹੇ ਹਾਂ ਬਸ।
ਗੇੜੇ ਦੇ ਰਹੇ ਹੋ? ਕੀ ਗੱਲ, ਦੁਪਹਿਰੇ ਹੀ ਗੇੜੇ ਦੇ ਰਹੇ ਹੋ ਤੁਸੀਂ?
ਨਹੀਂ, ਉਹ ਬਾਈ ਦਾ ਕੰਮ ਜਿਹਾ ਸੀਗਾ, ਉਹ ਕਰੇ ਚੱਲੇ ਆ ਕਿਸੇ ਦੇ।
ਕੰਮ ਜਾ ਸੀਗਾ। ਆ ਤੁਸੀਂ ਵਲੌਗ ਵਗੈਰਾ ਬਣਾਉਂਦੇ ਹੋ?
ਹਾਂਜੀ ਵੀਰ, ਬਣਾਉਂਦੇ ਹਾਂ ਅਸੀਂ ਬਲੌਗ।
ਵਲੌਗਰ ਕੀ ਸੋਚ ਕੇ ਵਲੌਗਰ ਬਣੇ ਸੀ?
ਹਾਂ ਬਾਈ। ਇੱਕ ਤਾਂ ਯਾਰ ਸਾਡੀ ਬੋਲੀ ਨੂੰ ਪ੍ਰਮੋਟ ਕਰ ਰਿਹਾ ਹਮੇ ਵੀ ਤੇਰਾ ਪੁਆਧੀ ਬੋਲੀ ਹਮਾਰੀ ਹੈ ਨੀ, ਉਸ ਨੂੰ ਪ੍ਰਮੋਟ ਕਰਨ ਵਾਸਤੇ ਮੈਂ ਪੇਜ ਬਣਾਇਆ ਦਾ ਵੀ ਉਹਨੂੰ ਪ੍ਰਮੋਟ ਕਰ ਰਹੇ ਹਾਂ ਬੋਲੀ ਨੂੰ ਥੋੜ੍ਹੀ ਬਹੁਤ।
ਹੂੰ ਹੂੰ ਅੱਛਾ, ਉੱਤਰ ਜੋ, ਕੋਈ ਗੱਲ ਨਹੀਂ, ਤੁਸੀਂ ਉੱਤਰ ਕੇ ਆ ਜਾਓ, ਕੋਈ ਗੱਲ ਨਹੀਂ, ਆਰਾਮ ਨਾਲ, ਹੈ ਨਾ, ਹੁਣ ਉੱਤਰ ਜਾਓ। ਤੇ ਬਾਈ ਨੇ ਜਿਵੇਂ ਦੱਸਿਆ ਪੁਆਧੀ ਨੂੰ ਪ੍ਰਮੋਟ ਕਰਦੇ ਨੇ, ਆਪਾਂ ਬਾਈ ਤੋਂ ਪੁਆਧੀ ਬੋਲੀ ਬਾਰੇ ਵੀ ਸੁਣਾਂਗੇ। ਵੀਰੇ ਮੈਨੂੰ ਵੀ ਵੈਸੇ ਪੁਆਧੀ ਜ਼ਿਆਦਾ ਆਉਂਦੀ ਨਹੀਂ ਗੀ, ਤੁਸੀਂ ਮੈਨੂੰ ਸਿਖਾ ਸਕੂ ਹੀ ਦਿਓ।
ਹਾਂ, ਮਨ ਵੀ ਥੋੜ੍ਹੀ ਬਹੁਤੀ ਆਉਂਦੀ ਯਾਰ, ਇੰਨੀ ਨਹੀਂ, ਬਸ ਵੈਸੇ ਪ੍ਰਮੋਟ ਕਰ ਰਹੇ ਹਾਂ ਆਪਣੀ ਬੋਲੀ ਨੂੰ ਜਿੰਨੀ ਕਿ ਮਾਨੂੰ ਹਵਾ ਹਨੀ।
ਅੱਛਾ, ਇਹ ਜਿਹੜੀ ਬੋਲੀ ਹੁੰਦੀ ਹੈ ਨਾ, ਇਹ ਕਹਿੰਦੇ ਪਿਛੋਕੜ ਹੁੰਦੀ ਹੈ,
ਹਾਂ, ਇਸ ਤਰ੍ਹਾਂ ਪਿਛੋਕੜ ਹੈ ਯਾਰ ਆਪਣਾ ਨੀ, ਜਿਹੜਾ ਬੋਲੀ ਹੈ ਉਸਨੂੰ ਆਪਾਂ ਨੇ ਸਾਂਭ ਕੇ ਰੱਖਣਾ ਅੱਗੇ ਅੱਗੇ ਹੈ ਨੀ, ਇਸ ਤਰ੍ਹਾਂ ਵੀ ਹੈਗਾ।
ਹੂੰ ਸਾਂਭ ਕੇ ਰੱਖਣਾ।
ਹੂੰ।
ਕਿਵੇਂ ਦੇਖਦੇ ਹੋ ਇਹ ਬੋਲੀ ਨੂੰ, ਸਾਂਭ ਕੇ ਕਿਵੇਂ ਰੱਖਦੇ ਹੋ?
ਕਿ ਯਾਰ ਅੱਜ ਕੱਲ੍ਹ ਜਿਹੜੇ ਮੁੰਡੇ ਆ ਨਾ ਹਮਾਰੀ ਗੱਲ ਕੇ ਜਿਹੜੇ ਹਨੀ, ਉਹ ਸਾਰੇ ਜਿਹੜੀ ਆਪਣੀ ਜਿਹੜੀ ਪਿਓਰ ਪੰਜਾਬੀ ਆ ਉਹ ਬੋਲਣ ਲੱਗ ਗਏ ਅਤੇ ਪੁਆਧੀ ਬੋਲੀ ਜਿਹੜੀ ਮਾਰੀ ਉਹਨੂੰ ਭੁੱਲਦੇ ਜਾ ਰਹੇ ਆ। ਅਤੇ ਮਨ ਉਹ ਥੋੜ੍ਹੀ ਕੋਸ਼ਿਸ਼ ਕਰੀਏ ਵੀ ਆਪਣੀ ਬੋਲੀ ਨੂੰ ਥੋੜ੍ਹਾ ਜਿਹਾ ਆਪਾਂ ਬੜਾਵਾ ਦੇ ਆਪਣੀ ਬੋਲੀ। Pindo Pind ਬਾਈ ਬਾਈ ਦਾ ਸ਼ੋ ਸ਼ੋਅ ਦੇਖੇ ਕਰੋ ਅਤੇ ਆਪਾਂ ਵੀ ਬਾਈ ਨੂੰ ਫੋਲੋ ਕਰਾਂ।
ਕਰੋ ਬਾਈ, ਦੱਬ ਗਿਆ ਬਾਈ ਨੂੰ ਫੁੱਲ ਸਪੋਰਟ ਹੈ ਵੀਰੇ, ਕੋਈ ਚੱਕਰ ਨਹੀਂ ਹੈਗਾ।
ਬਹੁਤ ਵਧੀਆ।
ਬਹੁਤ ਬਹੁਤ ਧੰਨਵਾਦ ਵੀਰੇ।
ਕੋਈ ਚੱਕਰ ਨਹੀਂ ਵੀਰੇ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਚਲੋ ਆਓ ਹੁਣ ਚੱਲਦੇ ਹਾਂ ਅੱਗੇ, ਗੱਲਬਾਤ ਕਰਾਉਂਦੇ ਹਾਂ। ਹੁਣ ਅਸੀਂ ਬੈਠੇ ਹਾਂ ਪਿੰਡ ਦੀ ਸੱਥ 'ਚ ਤੇ ਗੱਲਬਾਤ ਕਰਾਉਂਦੇ ਹਾਂ, ਹਨਾ। ਬਜ਼ੁਰਗ ਸਾਡੇ ਨਾਲ ਮੌਜੂਦ ਨੇ, ਨੌਜਵਾਨ ਵੀ ਨੇ, ਆਓ ਗੱਲਬਾਤ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ।
ਕੀ ਨਾਮ ਹੈ ਜੀ?
ਮਹਿੰਦਰ ਸਿੰਘ।
ਮਹਿੰਦਰ ਸਿੰਘ।
ਹਾਂਜੀ।
ਅੱਛਾ ਬਾਪੂ ਜੀ, ਗੱਲ ਕਰੀਏ ਹਨਾ, ਸਾਰੇ ਬੈਠੇ ਹੋ, ਰੋਜ਼ ਬੈਠਦੇ ਹੋ ਐਵੇਂ?
ਹਾਂਜੀ। ਹਾਂਜੀ, ਇੱਥੇ ਹੀ ਬੈਠਦੇ ਹਾਂ ਅਸੀਂ।
ਤੇ ਘਰ ਘਰ ਦੇ ਕਹਿੰਦੇ ਨੇ ਵੀ ਘਰ 'ਚ ਟਿਕ ਜਾਓ?
ਨਹੀਂ ਕਰਦੇ ਆ।
ਹੈਂ?
ਉਹ ਕਹਿੰਦੇ ਵੀ ਆਪਣਾ ਆਰਾਮ ਕਰੋ, ਵੀ ਘਰ ਵੀ ਬੈਠ ਜਾਂਦੇ ਆ ਔਰ ਪਾਰਕ ਹੈ ਸਾਹਮਣੇ, ਉੱਥੇ ਵੀ ਬੈਠ ਜਾਂਦੇ ਆ।
ਹਾਂ। ਹੂੰ ਹੂੰ
ਦੋ ਘੜੀ ਘੁੰਮ ਫਿਰ ਵੀ ਜਾਂਦੇ ਆ, ਗੁਰਦੁਆਰੇ ਵੀ ਜਾਂਦੇ ਆ।
ਗੇੜੇ ਗੂੜੇ ਮਾਰ ਲੈਂਦੇ ਹੋ ਵਿੱਚ ਵਿਚਾਲੇ?
ਹਾਂਜੀ, ਹਾਂ ਹਾਂ, ਘੁੰਮ ਫਿਰ ਲੈਂਦੇ।
ਘੁੰਮ ਫਿਰ ਲੈਂਦੇ ਹੋ।
ਹਾਂਜੀ। ਸ਼ਹਿ ਸ਼ਹਿਰ ਜਾਣਾ ਹੋਆ ਜੀ, ਸਾਈਕਲ ਪਰ ਵਗ ਜਾ।
ਤੇ ਹੂੰ
ਲਾਵਾ ਗੇੜੇ ਸ਼ੇੜੇ ਚ ਬਾਜ਼ਾਰਾਂ ਵੀ ਜਾ ਜਾ ਸ਼ਹਿਰ ਵੀ ਜਾ, ਸ਼ਾਇਦ ਗੇੜੀ ਵੀ ਕਰਿਆ ਕਈ ਬੰਦੇ ਬਾਹਰ ਵੀ, ਬਾਕੀ ਬੰਦਾ ਬਾਹਰ ਫਿਰਿਆ ਬਹੁਤ।
ਜਾ
ਹਾਂ, ਸਿਆਣਾ ਬੰਦਾ ਬਾਹਰ ਬਹੁਤ ਫਿਰਿਆ ਵਾ।
ਬਹੁਤ ਅੱਛਾ ਬਾਪੂ ਜੀ, ਸਾਈਕਲ ਦੀ ਗੱਲ ਕੀਤੀ ਤੁਸੀਂ ਹੈ ਨਾ, ਸਾਈਕਲ ਤੇ ਜਾਂਦੇ ਹੋ।
ਹਾਂਜੀ ਹਾਂਜੀ।
ਅੱਜ ਕੱਲ੍ਹ ਤਾਂ ਬਾਈਕ ਆ ਗਈ ਹੈ ਹੈ ਨਾ, ਬੁਲਟ ਆ ਗਏ ਨੇ।
ਨਹੀਂ ਜੀ, ਪੁਰਾਣਾ ਪੁਰਾਣੇ ਟਾਈਮ ਤੋਂ ਚਲਾਉਂਦੇ ਹਾਂ, ਬਹੁਤ ਦੇਰ ਪੁਰਾਣੇ ਤੋਂ, ਸੱਠ ਸਾਲ ਦੀ ਬਾਹਠ ਦੀ ਦੇ ਵਿੱਚ ਤੋਂ ਚਲਾਉਂਦੇ ਆ ਰਹੇ ਹਾਂ।
ਹੂੰ
ਉਮਰ ਤਾਂ ਸੱਤਰ ਸਾਲ 'ਤੇ ਗੇੜ ਹੋ ਗਈ, ਪਰ ਜੀ ਸੱਠ ਸਾਲ ਕਾ ਗੇੜ ਹੋ ਗਿਆ ਸਾਈਕਲ ਚਲਾਉਂਦਿਆਂ ਨੂੰ।
ਹੂੰ
ਹੁਣ ਵੀ ਸਾਈਕਲ 'ਤੇ ਜਾਂਦਾ ਮੈਂ, ਮੋਟਰਸਾਈਕਲ ਨਹੀਂ ਚਲਾਉਂਦਾ ਮੈਂ। ਨਾ ਮੈਂ ਚਲਾਉਣਾ ਨਹੀਂ ਆਉਂਦਾ, ਨਾ ਚਲਾਇਆ ਨਹੀਂ ਪਹਿਲੀ ਘੜੀ ਦਾ, ਨਾ ਮੈਂ ਮੋਬਾਇਲ ਨਹੀਂ ਚਲਾਇਆ ਜੀ ਅੱਜ ਤੱਕ।
ਮੋਟਰਸਾਈਕਲ ਨਹੀਂ ਚਲਾਉਂਦੇ? ਕਿਉਂ? ਚਲਾਇਆ ਹੀ ਨਹੀਂ। ਹੂੰ
ਨਾ ਫੋਨ ਜੇ ਆਏਗਾ ਤਾਂ ਬੱਚਿਆਂ ਕੋਲ ਆਏਗਾ, ਉਹ ਮੈਨੂੰ ਦੱਸਣਗੇ, ਉਹੀ ਲਾਣਗੇ, ਉਹੀ ਕੱਟਣਗੇ।
ਹੂੰ ਅੱਜ ਕੱਲ੍ਹ ਨਾ ਬੱਚੇ ਜ਼ਿਆਦਾਤਰ ਫੋਨ 'ਚ ਹੀ ਹੁੰਦੇ ਨੇ।
ਨਹੀਂ ਜੀ, ਅਸੀਂ ਮੈਂ ਫੋਨ 'ਤੇ ਨਹੀਂ, ਨਾ ਨਾ।
ਤੁਸੀਂ ਫੋਨ ਤੁਸੀਂ ਬੱਚੇ ਵੀ ਨਹੀਂ ਹੋ।
ਹਾਂਜੀ, ਆ ਘਰ ਘਰ ਫੋਨ ਆਉਂਦਾ, ਉਹੀ ਮੈਨੂੰ ਦੱਸਣਗੇ ਤੇਰਾ ਫੋਨ ਆਇਆ, ਉਹ ਲਾ ਕੇ ਦੇਣਗੇ ਤਾਂ ਮੈਂ ਸੁਣਾਂਗਾ, ਤਾਂ ਉਹੀ ਕੱਟਣਗੇ।
ਅੱਛਾ। ਹੂੰ ਅੱਛਾ ਬਾਪੂ ਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂ।
ਅਮਰਜੀਤ ਹੈ ਜੀ।
ਅਮਰਜੀਤ, ਅਮਰਜੀਤ ਸਿੰਘ। ਬਾਪੂ ਜੀ, ਅ, ਤੁਸੀਂ ਖੇਡਾਂ ਦੀ ਗੱਲ ਕਰ ਰਹੇ ਸੀ ਨਾ, ਮੈਂ ਕੈ- ਕੈਮਰਾ ਆਫ ਤੇ ਪੁੱਛਿਆ ਸੀ ਜਦੋਂ ਖੇਡਾਂ ਬਾਰੇ ਹੈ ਨਾ, ਵੀ ਤੁਹਾਡਾ ਖੇਡਾਂ ਕਿਹੜੇ ਕਿਹੜੇ, ਤੁਸੀਂ ਖੇਡਾਂ ਦੀ ਗੱਲ ਕਰਦੇ ਸੀ, ਹੁਣ ਦੱਸੋ।
ਹਾਂਜੀ, ਮੈਂ ਖੇਡ ਖੇਡਿਆ ਜੀ, ਵਾਲੀਬਾਲ ਵੀ ਖੇਡਿਆ ਜੀ, ਆਪਣਾ ਕਬੱਡੀ ਵੀ ਖੇਡਿਆ ਜੀ, ਹਾਕੀ ਵੀ ਖੇਡਿਆ ਜੀ, ਅੱਜ ਆਪਣਾ ਜੈਵਲਿਨ ਵੀ, ਗੋਲਾ ਵੀ, ਆਪਣੇ ਡਿਸਟ੍ਰਿਕਟ ਵੀ, ਛਾਲ ਵੀ,
ਹੂੰ ਬਾਪੂ ਜੀ ਨੇ ਕੋਈ ਖੇਡ ਹੀ ਨਹੀਂ ਛੱਡੀ ਹੁਣ ਤਾਂ।
ਦੌੜ ਵੀ ਜੀ।
ਦੌੜ ਵੀ।
ਹਾਂ, ਦੌੜ ਦੌੜ ਸੌ ਮੀਟਰ ਦੀ, ਦੋ ਸੌ ਮੀਟਰ ਦੀ, ਪੰਜ ਸੌ ਮੀਟਰ ਦੀ, ਅੱਠ ਸੌ ਮੀਟਰ ਦੀ।
ਬਾਪੂ ਜੀ, ਖੇਡਾਂ ਦੀ ਗੱਲ ਕਰਾਂ ਹੈ ਨਾ, ਨੌਜਵਾਨ ਤੁਹਾਡੇ ਸਾਹਮਣੇ ਹੈ, ਉਹ ਵੀ ਖੇਡ ਕਰਦਾ ਹੈ, ਉਹ ਹਾਕੀ ਦੀ ਖੇਡ ਖੇਡਦਾ ਹੈ ਹੈ ਨਾ, ਉਹਨੇ ਮੈਨੂੰ ਦੱਸਿਆ ਸੀਗਾ। ਗੱਲ ਕਰਾਂ, ਤੁਸੀਂ ਵੀ ਆਪਣੇ ਟਾਈਮ 'ਚ ਖੇਡਾਂ ਕੀਤੀਆਂ, ਹੁਣ ਇਹ ਵਾਲਾ ਟਾਈਮ ਚੱਲ ਰਿਹਾ ਖੇਡਾਂ ਦਾ, ਹੁਣ ਦੇ ਟਾਈਮ 'ਚ ਉਹਨੂੰ ਬਹੁਤ ਮੁਸ਼ਕਿਲਾਂ ਆਉਂਦੀਆਂ ਕਿਤੇ ਨਾ ਕਿਤੇ ਖੇਡਾਂ 'ਚ, ਤੁਹਾਡੇ ਟਾਈਮ 'ਚ ਸੀਗੀਆਂ?
ਸਾਡੇ ਟਾਈਮ ਹੈ ਜ਼ਰੂਰਤ ਜੀ, ਅਸੀਂ ਤਾਂ ਜਿਹੜਾ ਇਸ ਟਾਈਮ ਜ਼ਮਾਨਾ ਜੀ, ਫਲੀਟ ਵੀ ਪਾਉਂਦੇ ਹਾਂ, ਸਾਰਾ ਕੁਝ, ਨਿੱਕਰਾਂ ਵੀ ਪਾਉਂਦੇ ਹਾਂ, ਸਾਰਾ ਕੁਝ ਪਾਉਂਦੇ ਹਾਂ ਜੀ। ਅਸੀਂ ਬਾਣੇ ਪੈਰ ਦੇ ਸਾਡੇ ਵਾ ਜੀ, ਕੱਛੇ ਪਾਏ, ਬਨੈਣ ਰੁਮਾਲ ਬੰਨ੍ਹਿਆ ਵਾ ਹੋਇਆ।
ਹੂੰ ਹੂੰ
ਹਾਂ ਜੀ, ਮੁਸ਼ਕਿਲ ਹੈ ਜੀ ਜ਼ਰੂਰ। ਭੌਂਖੜੇ ਗਰਾਊਂਡ ਵੀ ਸਾਫ਼ ਨਹੀਂ ਸੀ, ਭੌਂਖੜੇ ਹੋ ਜਾਂਦੇ ਜੀ।
ਹੂੰ ਕੰਡੇ ਹੋ ਜਾਂਦੇ।
ਹਾਂ ਜੀ, ਕੰਡੇ ਹੋ ਜਾਂਦੇ। ਹਾਂ, ਕੰਡੇ ਹੋ ਜਾਂਦੇ।
ਅੱਛਾ, ਪਿੰਡ 'ਚ ਗਰਾਊਂਡ ਦਿੱਤਾ ਹੋਇਆ?
ਪਿੰਡ 'ਚ ਗਰਾਊਂਡ ਹੈ, ਬਾਹਰ ਹੈ, ਪਿੰਡ 'ਚ ਨਹੀਂ ਹੈ ਜੀ, ਬਾਹਰ ਹੈ, ਬਾਹਰ ਹੈਗਾ ਜੀ।
ਹੂੰ ਬਾਹਰ ਹੈ। ਕਈ ਬੱਚੇ ਉੱਥੇ ਤੱਕ ਹੈ ਨਾ ਖੇਡਣ ਲਈ ਜਾਣ ਤੇ ਮੈਨੂੰ ਲੱਗਦਾ ਘਰਾਂ ਚੋਂ ਨਿਕਲਦੇ ਵੀ ਨਹੀਂ ਤਈ।
ਨਹੀਂ ਨਹੀਂ, ਜਾਂਦੇ ਆ, ਜਾਂਦੇ ਆ, ਗੇਮ ਚੱਲ ਰਹੀ ਹੈ, ਸਕੂਲ 'ਚ ਕਰ ਰਹੇ ਆ ਬੱਚੇ, ਹਾਂ ਕਰ ਰਹੇ ਆ।
ਕਰ ਰਹੇ ਨੇ? ਕਿਹੜੀ?
ਇਹ ਵਾਲੀਬਾਲ ਖੇਡਦੇ ਆ ਜੀ।
ਵਾਲੀਬਾਲ ਖੇਡਦੇ ਆ।
ਹਾਂ ਜੀ, ਹਾਂ, ਵਾਲੀਬਾਲ ਖੇਡਦੇ ਆ।
ਤੇ ਤੁਸੀਂ ਤੁਸੀਂ ਇੱਕ ਅੱਧੀ ਅੱਧੀ ਵਾਰ ਦੇਖੀ ਕਦੇ ਗਏ ਹੋ ਵੀ ਵਾਲੀਬਾਲ ਮੈਂ ਵੀ ਖੇਡ ਕੇ ਆਵਾਂ ਇੱਕ ਵਾਰੀ ਹੁਣ, ਕਿਉਂਕਿ ਜਵਾਨੀ 'ਚ ਤਾਂ ਬੜੇ ਹੈ ਨਾ ਵੀ ਇਹੋ ਜਿਹੀ ਖੇਡਾਂ ਕੀਤੀਆਂ ਨੇ।
ਮੈਂ ਹਾਂਜੀ, ਸਾਨੂੰ ਚਾਅ ਹੈ, ਚਾਅ ਵਾਧੂ ਹੈ, ਚਾਅ ਵਾਧੂ ਹੈ,
ਹੂੰ ਕਿਆ ਵਾਧੂ ਹੈ,
ਚਾਅ ਵਾਧੂ ਹੈ। ਗੇਮ ਖੇਡ ਖੇਡਣਾ ਬੰਦਾ ਸਰੀਰ ਚੁਸਤ ਰਹਿੰਦਾ।
ਚੁਸਤ ਰਹਿੰਦਾ।
ਹਾਂ ਹਾਂ ਜੀ ਹਾਂ।
ਬਾਪੂ ਜੀ, ਸਵੇਰੇ ਸਵੇਰੇ ਦੌੜਨ ਜਾਂਦੇ ਹੋ ਫਿਰ?
ਬਈ ਸਵੇਰੇ ਸਵੇਰੇ ਮੈਂ ਜਾਂਦਾ ਜ਼ਰੂਰ ਆ, ਸਾਈਕਲ 'ਤੇ ਜਾਂਦਾ, ਬਾਹਰ ਜਾਂਦਾ ਸਵੇਰੇ ਡੇਲੀ।
ਆਪਣੇ ਟਾਈਮ ਦੀ ਖੁਰਾਕਾਂ ਕੀ ਸੀ?
ਆਪਣੇ ਆਪਣੇ ਟਾਈਮ ਦੇ ਖੁਰਾਕਾਂ ਜੀ, ਘਰ ਦਾ ਦੁੱਧ, ਘਰ ਦਾ ਘੀ, ਅੱਛਾ ਆਪਣਾ ਬਦਾਮ, ਦਾਖਾਂ ਦੁੱਖਾਂ ਜੋ ਵੀ ਹੋਏਗਾ ਕਰਕੇ ਦਾਬੜਾ ਦੂਬੜਾ ਬਣਾ ਕੇ ਖਿਲਾ ਦਿੰਦੇ ਜੀ।
ਹੂੰ
ਕੜਿਆ ਵਾ ਦੁੱਧ ਪੀਂਦੇ ਜੀ, ਮੈਸਾਂ ਦਾ ਦੁੱਧ ਹੁੰਦਾ ਜੀ।
ਹੂੰ ਮੈਸਾਂ ਦਾ ਦੁੱਧ ਹੁੰਦਾ।
ਹਾਂ ਜੀ ਹਾਂ, ਮੱਝ।
ਅੱਜ ਦਾ ਕਿਹੜਾ ਦੁੱਧ ਹੁੰਦਾ ਹੈ?
ਅੱਜ ਅੱਜ ਗਾਂ ਦਾ ਵੀ ਹੈ, ਮੱਝਾਂ ਦਾ ਵੀ ਹੈ, ਬੱਕਰੀਆਂ ਦਾ, ਭੇਡਾਂ ਦਾ ਵੀ ਹੈ।
ਪਰ ਅੱਜ ਕੱਲ੍ਹ ਦੇ ਦੁੱਧ 'ਚ ਕਿਤੇ ਨਾ ਕਿਤੇ ਮਿਲਾਵਟ ਜ਼ਰੂਰ ਹੁੰਦੀ ਹੈ।
ਹੁੰਦੀ ਹੈ, ਬਿਲਕੁਲ ਹੁੰਦੀ ਹੈ। ਜਿਹੜਾ ਘਰ ਦਾ ਦੁੱਧ ਹੈ ਉਹ ਪਿਓਰ ਦੁੱਧ ਹੈ ਜੀ।
ਹੂੰ।
ਹਾਂ ਜੀ ਹਾਂ, ਹਾਂ, ਉਹ ਪਿਓਰ ਦੁੱਧ ਹੈ।
ਉਹ ਪਿਓਰ ਦੁੱਧ ਹੈ।
ਜਿਹੜਾ ਘਰ ਕੀ ਮੱਝਾਂ ਰੱਖ ਰਹੇ ਆ, ਗਿਆਂ ਰੱਖ ਰਹੇ ਆ, ਉਹ ਪਿਓਰ ਦੁੱਧ ਹੈ ਜੀ।
ਉਹ ਪਿਓਰ ਦੁੱਧ।
ਹਾਂ ਜੀ ਹਾਂ, ਹੁਣ ਦੁੱਧ ਹੀ ਪਾਉਂਦੇ ਆ, ਉਹ ਸਮਝੋ ਮਿਕਸ ਹੋ ਜਾਂਦਾ, ਮਿਕਸ ਹੋ ਜਾਂਦਾ
ਆ ਜਾ।
ਹੂੰ, ਮਿਕਸ ਹੋ ਜਾਂਦਾ।
ਜੀ ਹੁਣ। ਹਾਂ ਜੀ ਹਾਂ।
ਅੱਛਾ, ਅ, ਹਰਮਨ ਬੈਠਾ ਆਪਣੇ ਹੈ ਨਾ ਵੀਰ, ਕੀ ਹਾਲ ਚਾਲ ਹੈ ਵੀਰੇ?
ਵਧੀਆ ਬਾਈ, ਤੂੰ ਸੁਣਾ।
ਵੀਰੇ, ਅ, ਤੁਸੀਂ ਹਾਕੀ ਦੀ ਗੇਮ ਕਰਦੇ ਹੋ ਹੈ ਨਾ, ਤੁਸੀਂ ਦੱਸਦੇ ਸੀਗੇ ਗੱਲ ਵੀ ਹਾਕੀ ਦੀ ਗੇਮ ਕਰਦੇ ਰਹੇ ਹੋ, ਕਿੰਨੀ ਰੁਕਾਵਟਾਂ ਆਉਂਦੀਆਂ ਨੇ ਗੇਮ ਨੂੰ ਹੈ ਨਾ? ਕਿਉਂਕਿ ਦੇਖੋ, ਇੱਕ ਜਦੋਂ ਤੁਸੀਂ ਖੇਡ ਤੋਂ ਆਉਂਦੇ ਹੋ ਨਾ, ਬੜੀ ਥਾਂ 'ਤੇ ਤੁਹਾਡਾ ਦਿਲ ਵੀ ਟੁੱਟਦਾ ਹੋਏਗਾ, ਕਈ ਥਾਂ 'ਤੇ ਇੱਦਾਂ ਵੀ ਹੁੰਦਾ ਹੋਏਗਾ ਵੀ ਹਾਂ ਜਿੰਨੀ ਮਿਹਨਤ ਕੀਤੀ ਹੈ ਉਨੀ ਮਿਹਨਤ ਦਾ ਮੁੱਲ ਨਹੀਂ ਪੈਂਦਾ ਕਦੇ ਕਦੇ।
ਮੈਂ ਬਾਈ ਛੇਵੀਂ ਕਲਾਸ ਤੋਂ ਹਾਕੀ ਖੇਡਦਾ। ਪਹਿਲੀ ਗੱਲ ਤਾਂ ਇਹ ਮੈਂ ਬਾਰ੍ਹਵੀਂ ਕਰ ਲਈ, ਮੈਂ ਤਾਂ ਵੀ ਖੇਡਦਾ, ਪਰ ਮੈਂ ਸਟੇਟ ਜਾ ਕੇ ਬਹੁਤ ਮੁਸ਼ਕਿਲ ਆਵਾਂ, ਮਤਲਬ ਸਿਲੈਕਟ ਨਹੀਂ ਹੁੰਦੇ ਉੱਥੇ। ਉੱਥੇ ਮਤਲਬ ਜਨਰਲ ਕੈਟਾਗਰੀ ਮੈਟਰ ਕਰਾ, ਕੈਟਾਗਰੀ ਜ਼ਿਆਦਾ ਮੈਟਰ ਕਰਾ, ਉਸ ਤੋਂ ਬਾਅਦ ਪੈਸਾ ਮੈਟਰ ਕਰਾ। ਇਸ ਕਰਕੇ ਨਾ ਨੇੜੇ ਤੇੜੇ ਕੋਈ ਗਰਾਊਂਡ ਹੈ ਹਾਕੀ ਦਾ, ਇਸ ਕਰਕੇ ਬਹੁਤ ਮੁਸ਼ਕਿਲ ਆਵਾਂ ਜੀ ਖੇਲਣੇ ਵਾਸਤੇ।
ਕਿਉਂ ਕੈਟਾਗਰੀ ਕਿਉਂ ਮੈਟਰ ਕਰਦੀ ਹੈ?
ਕੈਟਾਗਰੀ ਜਨਰਲ ਵਾਸਤੇ ਹੈ ਹੀ ਨਹੀਂ। ਉਹ ਕੁਲਬੀਰ ਝਿੰਜਰ ਦਾ ਗਾਣਾ ਸੁਣਿਆ ਵੀਰ, ਰਾਖਵਾਂ ਕੋਟਾ, ਉਹ ਹੈ ਜੀ।
ਮਤਲਬ ਖਿਡਾਰੀ, ਮਤਲਬ ਇਹ ਮਿਹਨਤ ਦਾ ਮੁੱਲ ਕਿਤੇ ਨਾ ਕਿਤੇ ਹੈ ਨਾ ਵੀ ਕਾਸਟਾਂ ਦੇ ਆਪਾਂ ਨੂੰ ਨਹੀਂ ਅੱਗੇ ਜਾਣ ਦੇ ਰਿਹਾ,
ਹਾਂ, ਕਾਸਟਾਂ 'ਤੇ ਆਪਾਂ ਨੂੰ ਨਹੀਂ ਅੱਗੇ ਜਾਣ ਦੇ ਰਿਹਾ, ਮਿਹਨਤਾਂ ਦਾ ਮੁੱਲ ਪੈ ਨਹੀਂ ਰਿਹਾ। ਜਿਹੜੇ ਮਿਹਨਤ ਕਰਾਂ ਉਹ ਰਹਿ ਜਾਏ ਬੰਦੇ, ਜਿਹੜੇ ਕਿ ਬ ਮਤਲਬ ਆਪਣੇ ਪਹਿਲਾਂ ਹੀ ਖੇਡ ਰਹੇ ਹੈ, ਉਹ ਆਪਣੇ ਸਿਲੈਕਟ ਕਰਾ ਲਏ ਹੈ ਪਹਿਲਾਂ ਹੀ ਹੋ ਕੇ, ਪੈਸੇ ਵਾਲੇ ਜਾਂਦੇ ਨੇ।
ਜਾਂ ਫਿਰ ਪੈਸੇ ਵਾਲੇ ਜਾਂਦੇ ਨੇ।
ਹਾਂ, ਮਿਹਨਤ ਦਾ ਮੁੱਲ ਨਹੀਂ ਹੈ।
ਅੱਛਾ, ਤੁਸੀਂ ਖੇਡ ਕਰਦੇ ਹੋ ਹੈ ਨਾ, ਜੋ ਡਿਸਟ੍ਰਿਕਟ 'ਤੇ ਪਹੁੰਚੇ, ਸਟੇਟ ਸਟੇਟ 'ਤੇ ਪਹੁੰਚ ਗਏ, ਸਟੇਟ 'ਤੇ ਕੀ ਰੁਕਾਵਟ ਇਹੋ ਜਿਹੀ ਆ ਗਈ ਕਿ ਹਾਂ ਬੈਕ ਹੋਣਾ ਪਿਆ?
ਸਟੇਟ 'ਤੇ ਰੁਕਾਵਟ ਆ ਗਈ ਉੱਥੇ ਬਈ, ਕਾਫੀ ਟੀਮਾਂ ਆਉਂਦੀਆਂ, ਸਾਰੇ ਜ਼ਿਲ੍ਹੇ ਆਉਂਦੇ ਨੇ ਉੱਥੇ, ਪੈਸੇ ਵਾਲੇ ਬੰਦੇ ਵੀ ਆਉਂਦੇ ਨੇ, ਅਕੈਡਮੀਆਂ ਆਉਂਦੀਆਂ ਨੇ। ਅਕੈਡਮੀਆਂ ਸਾਥੋਂ ਕਿੱਥੇ ਜੁਆਇਨ ਹੋਵਾਂ, ਹੁੰਦੀਆਂ ਨਹੀਂ, ਇਸ ਕਰਕੇ ਰੁਕਾਵਟਾਂ ਹੀ ਹੈ ਬਾਈ ਸਾਡੇ।
Pindo Pind ਜ਼ਰੂਰ ਦੇਖੋ ਜੀ,
ਕਿਉਂਕਿ ਪਿੰਡਾਂ ਦੀਆਂ ਗੱਲਾਂ ਲੈ ਕੇ ਆਵਾਂਗੇ।
ਹਾਂ ਜੀ, ਪਿੰਡਾਂ ਦੀ ਗੱਲਾਂ ਲੈ ਕੇ ਆਵਾਂਗੇ ਜੀ।
ਸੋ ਆਓ ਹੈ ਨਾ, ਹੁਣ ਬੀਜੀ ਬੈਠੇ ਨੇ ਸਾਡੇ ਨਾਲ ਤੇ ਬੀਜੀਆਂ ਨਾਲ ਗੱਲ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਬੀਜੀ, ਕੀ ਹਾਲ ਚਾਲ ਹੈ?
ਅੱਛਾ।
ਬੀਜੀ ਕੀ ਹਾਲ ਚਾਲ ਹੈ?
ਬਹੁਤ ਹਾਲ ਚਾਲ ਤਾਂ ਚੰਗਾ ਭਾਈ, ਹੁਣ ਵੀ ਚੰਗਾ, ਪਿੱਛੇ ਵੀ ਤੇ ਸਮੇਂ ਮਾ ਚੰਗਾ ਤਾ। ਹਾਂ, ਬਹੁਤ ਚੰਗਾ ਤਾ।
ਬੀਜੀ ਪਹਿਲਾਂ
ਹਾਂ, ਅਸੀਂ ਭਾਈ ਬਹੁਤ ਆਪਣਾ ਕੰਮ ਕਰਕੇ ਬਹੁਤ ਦਰੀਆਂ ਵੀ ਬੁਣਨੀਆਂ, ਚੀਜ਼ਾਂ ਵੀ ਕਰਨੀਆਂ, ਸਭ ਕੁਛ ਕਰਨੀਆਂ, ਹਾਂ।
ਬੀਜੀ ਤੁਹਾਡਾ ਨਾਮ ਕੀ ਹੈ?
ਬਲਜੀਤ ਕੌਰ ਹੈ ਬਈ।
ਬਲਜੀਤ ਕੌਰ।
ਹਾਂਜੀ।
ਤੁਸੀਂ ਉਹਨਾਂ ਨੂੰ ਚੁੱਪ ਕਰਾ ਰਹੇ ਸੀ, ਕਹਿੰਦੇ ਚੁੱਪ ਕਰ ਜਾ। ਮੈਨੂੰ ਲੱਗਦਾ ਬੀਜੀ ਜ਼ਿਆਦਾ ਬੋਲਦੇ ਨੇ।
ਨਹੀਂ ਵੀ ਤੁਸੀਂ ਆਪੇ ਪੁੱਛੋ ਸਵਾਲ, ਤੁਸੀਂ ਸਵਾਲ ਪੁੱਛੋਗੇ ਨਾ, ਅਸੀਂ ਅਸੀਂ ਜਵਾਬ ਦੇਵਾਂਗੇ। ਹਾਂ, ਉਹ ਬੇਬੇ ਨੂੰ ਤਾਂ ਹੀ ਕਿਹਾ ਮੈਂ।
ਬੀਜੀ, ਤੁਹਾਡਾ ਨਾਮ ਕੀ ਹੈ ਪਹਿਲਾਂ ਤਾਂ?
ਮਹਿੰਦਰ ਕੌਰ।
ਮਹਿੰਦਰ ਕੌਰ।
ਹਾਂ।
ਤੇ ਸਤਿ ਸ੍ਰੀ ਅਕਾਲ ਪਹਿਲਾਂ ਮੈਂ ਕਿਹਾ ਸੀਗਾ, ਤੁਸੀਂ ਮੇਰਾ ਜਵਾਬ ਨਹੀਂ ਦਿੱਤਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਕਿਹਾ, ਸਤਿ ਸ੍ਰੀ ਅਕਾਲ ਵੀ ਕਹੂੰਗੇ। ਲਾਡ ਮੇਰਾ ਸਭ ਬਹੁਤ, ਤੈਨੂੰ ਬਹੁਤ ਪਿਆਰ। ਹਾਂ, ਸਤਿ ਸ੍ਰੀ ਅਕਾਲ। ਹਾਂ।
ਤੇ ਬੀਜੀ, ਤੁਸੀਂ ਗੱਲ ਕੀਤੀ ਹੈ ਨਾ, ਮੈਂ ਗੱਲ ਕਰਾਂ, ਤੁਸੀਂ ਜਿਵੇਂ ਸਾਰੇ ਬੈਠੇ ਹੋ ਇਕੱਠੇ ਹੈ ਨਾ, ਰੋਜ਼ ਐਵੇਂ ਬੈਠਦੇ ਹੋ,
ਹੂੰ ਹੂੰ ਬਹਿੰਦੇ ਬਹਿੰਦੇ ਹਾਂ ਅਸਾਂ ਹੁਣ।
ਗੱਲਾਂ ਬਾਤਾਂ ਕਰਦੇ ਹੋ?
ਹਾਂ, ਗੱਲਾਂ ਬਾਤਾਂ ਕਰਦੇ।
ਕਿਹੜੀ ਚੀਜ਼ਾਂ ਦੀਆਂ?
ਇਹ ਸਾਰੀਆਂ ਕਰ ਲਿਆ, ਪਿਛਲੀਆਂ ਅਗਲੀਆਂ ਵੀ ਕਰਦੇ, ਹੁਣ ਕੀਆਂ ਵੀ ਕਰਦੇ, ਬਾਹਰ ਕੀਆਂ ਵੀ ਕਰਦੇ। ਸਾਡਾ ਬਹੁਤ ਪਿਆਰ ਹੈ।
ਤੇ ਕੀ ਚੁਗਲੀਆਂ ਨਹੀਂ ਕਰਦੇ?
ਹਾਂ ਹਾਂ ਹਾਂ, ਵਧੀਆ।
ਵਾਧੂ।
ਚੁਗਲੀਆਂ ਵੱਧ।
ਕਿਹਦੀਆਂ?
ਤੇਰੀ ਲਾਲਚ ਹੈ ਆਪਣੀ ਦੂਈ ਦੂਈ ਬੁੜੀ ਤੂੰ ਉੱਠ ਕੇ ਬੱਗੀ, ਮੇਰੀ ਕਰ ਲਈ, ਮੈਂ ਉੱਠ ਕੇ ਬੱਗੀ, ਇਸਕੀ ਕਰਦੀ ਆ ਬਸ।
ਵੀ ਤੁਹਾਡਾ ਕੀ ਨਾਮ ਹੈ?
ਕਰਮਜੀਤ ਕੌਰ।
ਕਰਮਜੀਤ। ਉਹ- ਉਹਨਾਂ ਨੇ ਕਿਹਾ ਤੁਹਾਡੀ ਚੁਗਲੀ ਕਰਨੀ।
ਹੈਂ, ਕਰੀ ਜਾਣ ਦੋ ਜੀ, ਚੁਗਲੀ ਤਾਂ ਪਿੱਛੇ ਤੋਂ ਹੀ ਹੁੰਦੀ ਹੈ।
ਜੇ ਨਹੀਂ, ਜੇ ਚਲੇਗੀ ਮੈਂ ਕੀ ਚੁਗਲੀ ਕਰ ਦੇਗੀ? ਜੇ ਮੈਂ ਚਲੇਗੀ ਤਾਂ ਉਹ ਮੇਰੀ ਚੁਗਲੀ ਕਰ ਦੇਗੀ, ਉਹ ਚਲੇਗੀ ਤਾਂ ਉਹ ਚੁਗਲੀ ਕਰ ਦੇਗੀ।
ਬਸ ਇਹ ਪਿਆਰ ਹੀ ਹੈ ਇੱਕ।
ਇਕੱਠੀਆਂ, ਹਾਂ, ਬਸ ਉਹ ਬੈਠੀ ਇਕੱਠੀਆਂ, ਹਾਂ, ਲੜਦੀਆਂ ਨਹੀਂ, ਭਿੜਦੀਆਂ ਨਹੀਂ ਹੈ, ਚੁਗਲੀ ਜ਼ਰੂਰ ਕਰਾਂ ਪਰ।
ਬੈਠਣਾ ਕਰ। ਕੀ ਕਹਿ ਰਹੇ ਹੋ ਬੀਜੀ?
ਬਹੁਤ ਪਿਆਰ ਹੈ ਮਾਰਾ ਤਾਂ ਸਾਰੇ ਪਰਿਵਾਰਾਂ ਗੱਲ।
ਬਹੁਤ ਪਿਆਰ ਹੈ।
ਹਾਂ, ਬਹੁਤ ਪਿਆਰ ਹੈ। ਤੁਮੇ ਤਾਂ ਇੰਨੇ ਪਿਆਰ ਗੱਲ ਆਏ ਆ, ਇੰਨੇ ਪਿਆਰ ਲਗੇ ਮੈਨੂੰ ਤੁਮੇ ਬਹੁਤ।
ਹਾਂਜੀ
ਧੰਨ ਧੰਨ ਮੈਨੂੰ ਤਾਂ ਸਾਰੇ ਆ, ਕੋਈ ਤੋੜਾ ਹੀ ਨਹੀਂ।
ਬੀਜੀ, ਮਤਲਬ ਮੈਂ ਸੋਹਣਾ ਆ?
ਹਾਂ, ਸੋਹਣੇ ਹੈ, ਸੋਹਣੇ ਸੋਹਣੇ ਪਰ ਤਾਂ ਦੁਨੀਆ ਹੀ ਗਿਰਦੀ ਹੈ।
ਤੇ
ਹਾਂ, ਸੋਹਣੇ ਪਰ ਗਿਰਦੀ। ਮੇਰਾ ਹਰਵਿੰਦਰ, ਮੇਰਾ ਸੁਖਵਿੰਦਰ ਹੈ, ਉਹ ਉਹ ਤੇਰੇ ਵਰਗਾ ਸੁਖਵਿੰਦਰ, ਉਹ ਈਗਾ ਹਰਮਨ ਕਾ ਬਾਪ, ਹਰਮਨ ਕਾ ਬਾਪ ਹਰਮਨ ਤੇਰੇ ਵਰਗਾ।
ਜੀ
ਵੀ ਜੇ ਮੈਂ ਮੇਰੇ ਵਿੰਗਾ ਜਿਹਾ ਮੂੰਹ ਹੋਊਗਾ, ਉਹ ਕਹੇ ਮਾਇਆ ਕਿੰਨੀ ਉਹ ਹੈ, ਕਿੰਨੀ ਜਗੀਰਾਂ, ਪੈਸਾ ਬਥੇਰਾ।
ਹਰਮਨ ਮੇਰੇ।
ਉਹਨੂੰ ਕਹੂਗੀ ਕੁੜੀ ਲੈ ਜਿਹੜੇ ਗੱਲ ਕਰਾਉਂਗੀ ਮੈਂ ਕਾਣੇ ਗਲ, ਇਹ ਜਿਹੀ ਗੱਲ ਵਿਆਹ ਸੜੇ ਵੇ ਗੱਲ, ਚਾਹੇ ਤੇਰੇ ਕੋਲ ਕੁਛ ਨਹੀਂ ਹੈ।
ਨਹੀਂ ਬੀਜੀ, ਮੇਰੇ ਕੋਲ ਸਭ ਕੁਝ ਹੈ।
ਨਹੀਂ, ਗੱਲ ਹੈ ਵੀ ਤ- ਤ- ਨਹੀਂ, ਮੈਂ ਗੱਲ ਕਰਦੀ ਐ ਵੀ ਤੇਰੇ ਕੋਲ ਕੁਛ ਨਹੀਂ, ਤੈਨੂੰ ਸ਼ੌਕੀਨ ਨੂੰ ਦੇਖ ਕੇ ਵਿਆਹ ਕਰਾ ਲੈਣਾ, ਚਾਹੇ ਤੈਨੂੰ ਕਿਤਰੇ ਹੀ ਰੱਖੇ ਕਿਤਰੇ ਨਾ ਰੱਖੇ, ਉਹ ਕਾਣੇ ਗੈਲ ਨਹੀਂ ਕਰਾਉਣਾ ਨਾ।
ਜੀ ਜੀ।
ਹੋ ਹੋ ਰਹੀ ਆ, ਬਾਹਰਲੇ ਦੇਸ਼ਾਂ ਗੱਲ ਵੀ ਹੋ ਰਹੀ ਹੈ, ਘਰ ਕੇ ਪਿੰਡਾਂ ਗੱਲ ਵੀ ਹੋ ਰਹੀ ਹੈ।
ਹਾਂ
ਇਹ ਕੁੜੀਆਂ ਕਰਾਉਂਦੀਆਂ ਨੇ, ਕੁੜੀਆਂ ਬੇਵਸ ਹੋ ਗਈਆਂ।
ਕਰਾਂਗੇ ਨਹੀਂ।
ਹਾਂ ਬਸ।
ਬੀਜੀ, ਮੈਂ ਇੱਕ ਗੱਲ ਕਹਾਂ, ਵਿਆਹ ਦੀ ਗੱਲ ਕੀਤੀ ਨਾ ਤੁਸੀਂ, ਤੁਸੀਂ ਕੈਮਰਾ ਔਨ ਪਹਿਲਾਂ ਤੋਂ ਨਾ ਮੈਨੂੰ ਇੱਕ ਚੀਜ਼ ਦੱਸ ਰਹੇ ਸੀ, ਮੁਕਲਾਵਾ।
ਹਾਂ ਹਾਂ ਹਾਂ, ਪਤਾ ਵੀ ਨਹੀਂ ਹੋਣਾ।
ਜਿਹੜਾ ਮੁਕਲਾਵਾ ਸ਼ਬਦ ਹੈ ਨਾ, ਹਨਾ, ਬਹੁਤਿਆਂ ਨੂੰ ਉਹਦੇ ਬਾਰੇ ਪਤਾ ਵੀ ਨਹੀਂ ਹੋਣਾ।
ਹਾਂ, ਮਕਲਾਵਾ ਸਾ- ਦੱਸਿਆ ਸਾਨੂੰ ਵੀ ਮਕਲਾਵੇ 'ਚ ਪਹਿਲਾਂ ਮੰਗਦੇ ਤੇ ਪੰਜ ਪੰਜ ਸਾਲ ਕਿਆਂ ਨੂੰ, ਫੇਰ ਦਸ ਦਸ ਸਾਲ ਕਿਆਂ, ਨੌ ਦਸ ਸਾਲ ਕਿਆਂ ਨੇ ਪੰਜ ਪੰਜ ਸਾਲ ਮੰਗ ਕੇ ਰੱਖਦੇ ਤੇ ਫੇਰ ਸਾਡਾ ਵਿਆਹ ਕਰਿਆ ਪੰਜ ਸਾਲ ਵਿੱਚੇ ਤੇ ਹੋ ਗਏ ਦਸ, ਫੇਰ ਉਹ ਤੇ ਬਾਅਦ ਮਕਲਾਵਾ ਕਰਿਆ, ਪੰਦਰਾਂ ਹੋ ਗਏ।
ਹੂੰ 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 ਹੂੰ
ਫੇਰ ਸਾਡਾ ਆਪਣਾ ਆਉਣਾ ਜਾਣਾ ਹੋ ਗਿਆ ਇੱਥੇ।
ਆਣਾ ਜਾਣਾ ਹੋ ਗਿਆ ਕਰ ਦੀ
ਹਾਂ, ਘਰ ਵਿੱਚ। ਉਹ ਉੱਥੇ ਕੱਟੀ ਜੇੜ ਹੈ ਸੈ ਪਰਾਂ ਘਰ ਤਾਂ ਇੱਕ ਸਾਡਾ, ਤਿੰਨ ਘਰ ਬਦਲੇ ਵੇ ਸਾਡੇ।
ਜੇਲ।
ਜਿਹੜੇ ਤੀ ਉਹ ਉੱਥੇ ਜ- ਬੈਠਣੇ ਥੋੜ ਨਾ ਖੜਨੇ ਨਾ ਥੋੜ।
ਵੀ ਬੀਜੀ ਹੱਸ ਰਹੇ ਨੇ, ਬੀਜੀ ਹੱਸ ਰਹੇ ਨੇ, ਕੀ ਚੱਕਰ ਹੈ ਜੇਲ ਉਹਨਾਂ ਨੇ?
ਆ ਜਿਹੜੇ ਤੀ ਬੈਠਣਾ ਨਹੀਂ, ਇਹ ਦੇਖ ਘਰ ਕਿੰਨਾ ਸੁੰਦਰ ਹੈ, ਹੁਣ ਬੈਠਣਾ ਵੀ ਖੜਨਾ ਵੀ। ਉਹ ਜਿਹੜੇ ਤੀ ਜਾਤੀ ਪੈਣ ਬਾਹਰ ਨਹੀਂ ਜਿਹੜੇ ਤੀ ਉਹ।
ਸਹੁਰੇ ਤੇ।
ਜਿਹੜੇ
ਕਿੱਥੇ ਆਪਾਂ ਆ ਗਏ, ਉਹ ਤਾਂ ਆਪਣਾ ਘਰੇ ਹੋਇਆ ਪੁੱਤ।
ਇਹ ਨਹੀਂ ਘਰ ਨਹੀਂ ਤਾਂ ਘਰ ਤਾਂ ਆ ਹੈ, ਇਹ ਘਰ ਤਾਂ ਆ ਵੀ ਹੈ।
ਬਸ ਘਰੇ ਤਾਂ
ਇਹ ਤਿੰਨ ਸਾਲ ਤੀਏ ਸਾਲ ਵਿੱਚ ਹਸਾਂ ਬਦਲੇ ਵੀ ਹੈ।
ਉਹ ਆਪਣਾ ਆਦੀ ਤਾਂ ਬੜੀਏ ਇਹ ਹੁਣ।
ਇੱਥੇ ਸਾਡੀ ਇਹ ਪੋਤ ਬਹੂਆਂ ਵੀ ਆਈਆਂ ਵੀ ਸਾਡੀਆਂ, ਇਹ ਬਹੂਆਂ ਵੀ ਆਈਆਂ ਵੀ, ਮੈਂ ਵੀ ਆਈ ਵੀ ਸੀ, ਤੀਹ ਤੀਹ ਸਾਲਾਂ ਹੋ ਗਿਆ ਔਰ ਆਏ ਨੂੰ।
ਤੀਹ ਸਾਲ ਹੋ ਗਿਆ। ਅੱਛਾ ਬੀਜੀ, ਗੱਲ ਕਰੀਏ, ਬੀਜੀ ਤੁਹਾਡਾ ਕੀ ਨਾਮ ਹੈ?
ਮੇਰਾ ਮਹਿੰਦਰ ਕੌਰ ਹੈ ਜੀ। ਹਾਂਜੀ।
ਤੇ ਕਿਵੇਂ ਹੋ?
ਮੇਰੇ ਤਾਂ ਅੱਸੀ ਮੈਂ ਜਾ ਰਿਹਾ ਅੱਗੇ।
ਮੈਂ ਇਹ ਪੁੱਛਿਆ ਹਾਲ ਚਾਲ ਕਿਵੇਂ ਤੁਹਾਡਾ?
ਵਧੀ ਵਧੀਆ ਪੁੱਤ, ਸੋਹਣਾ ਲੰਘ ਰਿਹਾ ਬੇਟੇ ਅੱਜ ਦੀ ਘੜੀ, ਕੱਲ੍ਹ ਦਾ ਪਤਾ ਕੋਈ ਨਹੀਂ। ਹਾਂ, ਅੱਜ ਦੀ ਘੜੀ ਬਹੁਤ ਸੋਹਣਾ।
ਬੀਜੀ ਗੱਲ ਕਰੀਏ, ਤੁਸੀਂ ਕਹਿਣਾ ਅੱਜ ਦਾ ਪਤਾ ਹੈ ਨਾ, ਕੱਲ੍ਹ ਦੀ ਘੜੀ ਪਤਾ ਨਹੀਂ ਵੀ ਕੋਈ ਹੈ ਕਿ ਨਹੀਂ ਹੈ, ਹੈ ਨਾ? ਆਪਾਂ ਬਹੁਤ ਕੁਝ ਇਕੱਠਾ ਕਰਦੇ ਹਾਂ, ਪੈਸਾ ਇਕੱਠਾ ਕਰ ਲੈਂਦੇ ਹਾਂ, ਸਭ ਕੁਝ ਇਕੱਠਾ ਕਰ ਲੈਂਦੇ ਹਾਂ, ਪਰ ਕੱਲ੍ਹ ਨੂੰ ਆਪਾਂ ਨੂੰ ਇਹ ਨਹੀਂ ਪਤਾ ਵੀ ਆਪਾਂ ਹੈਗੇ ਕਿ ਨਹੀਂ ਆ, ਤੇ ਉਹ ਪੈਸਾ ਆਪਾਂ ਕਿੱਥੇ ਲੈ ਕੇ ਜਾਣਾ ਹੈ?
ਹਾਂ, ਕਹੇਂਗੇ ਕਿਤੇ ਵੀ ਨਹੀਂ।
ਕਿਤੇ ਵੀ ਨਹੀਂ, ਕਿਤੇ ਵੀ ਨਹੀਂ ਜਾਣਾ ਪੁੱਤ, ਉੱਥੇ ਉਰੀ ਰਹਿ ਜਾਣਾ। ਖਾਲੀ ਹੱਥ ਆਇਆ, ਖਾਲੀ ਜਾਏਗਾ।
ਫਿਰ ਆਪਾਂ ਇੰਨੀ ਟੈਨਸ਼ਨ ਕਿਉਂ ਲੈਂਦੇ ਹਾਂ ਆਪਣੀ ਜ਼ਿੰਦਗੀ 'ਚ?
ਆਪਾਂ ਨਹੀਂ ਟੈਨਸ਼ਨ ਲੈਂਦੇ ਪੁੱਤ, ਆਪਾਂ ਤਾਂ ਹੌਸਲੇ ਭਰਾ
ਝੋਟੇ ਵਰਗੇ ਬੈਠੇ ਆ, ਤਕੜੀਆਂ ਤਾਂ ਬੈਠੀਆਂ ਝੋਟੇ ਵਰਗੀਆਂ। ਹੋਰ ਇੰਨੇ ਦਾ ਸਵਾਰ ਕੇ ਇੰਨੇ ਦੇ ਪੋਤੇ ਹੋ ਗਏ, ਪੜੋਤੇ ਹੋ ਗਏ, ਫੇਰ ਮਾਰੀ ਵੀ ਕੋਈ ਹੋਰ ਉਮਰ ਹੋਊਗੀ, ਫੇਰ ਵੀ ਸਿਹਤ ਚੰਗੀ ਹੈ।
ਨਾ। ਬਹੁਤ ਬਹੁਤ ਸੋਹਣਾ ਲੰਘ ਰਿਹਾ ਬਾਈ, ਵਧੀਆ ਲੰਘ ਰਿਹਾ ਸਾਰਿਆਂ ਤੇ ਤਾਂ।
ਹਾਂ, ਵਧੀਆ ਹੈ।
ਹਾਂ
ਆ ਦੇਖ ਮੰਨ ਲੈ ਇਹਨੂੰ ਵਧੀਆ।
ਬੀਜੀ ਮਖੌਲ ਜ਼ਿਆਦਾ ਕਰਦੇ ਨੇ।
ਬਈ, ਮੇਰੀ ਬਾਤ ਸੁਣ, ਖੁਰਾਕ ਖਾਈ ਹੋਈ ਆ, ਮੱਲ ਕਿਉਂ ਨਾ ਹੋਈਏ, ਹੈ ਨਹੀਂ?
ਹਾਂ, ਹੁਣ ਵੀ ਖੁਰਾਕ ਖਾਂਦੇ ਆ।
ਹੁਣ ਜੇ ਹੁਣ ਨਹੀਂ ਦੁੱਧ ਮਿਲਦਾ ਆਪਾਂ ਨੂੰ, ਮੁੱਲ ਲੈਂਦੇ ਆ। ਪਹਿਲਾਂ ਤਾਂ ਖੁਰਾਕਾਂ ਬਥੇਰੀਆਂ ਖਾਈਆਂ, ਬਥੇਰੇ ਕੀ ਖਾਏ ਪੁੱਤਰੇ, ਹੈ ਨੀ?
ਨਹੀਂ, ਮੈਂ ਤਾਂ ਹੀ ਖੁਰਾਕ ਬਹੁਤ ਹੈ ਬੁੱਗੇ, ਕੱਪੜੇ ਧੋਏ ਵੇ, ਰੋਟੀ ਪੱਕੀ ਵੀ, ਸਬਜ਼ੀ ਚੀਜ਼ ਵਰਗੀ ਆ ਜਾਵੇ ਜੀ ਖਾ ਲੈ।
ਇਹ ਹੌਸਲਾ ਚਾਹੀਦਾ, ਦਿਲ ਚਾਹੀਦਾ,
ਇਹ ਬੈਠ ਕੇ ਪਿਆਰ ਕੀ ਗੱਲ, ਪੋਤ ਬਹੂਆਂ ਆਈਆਂ ਵੀਆਂ ਮੈਨੂੰ, ਉਹ ਵੀ ਦੇ ਰਹੀਆਂ, ਤੇ ਇਹ ਮੇਰੀ ਬਹੂਆਂ ਚੋਕਰਿਆਂ ਕਿਆ
ਹੌਸਲਾ ਚਾਹੀਦਾ। ਹੁਣ
ਹੂੰ
ਗਾਹ ਨੂੰ ਪੋਤ ਬਹੂਆਂ, ਇਹ ਪੜੋਸ ਵੀ ਆ ਸਕਦੀ ਹੈ ਉਹ ਹਰਮਨ ਕੀ।
ਹੂੰ ਬੀਜੀ ਇਹਨਾਂ ਨੇ ਗੱਲ ਕੀਤੀ ਸੀਗੀ ਨਾ ਵੀ ਖੁਰਾਕਾਂ ਦੀ, ਤੁਸੀਂ ਵੀ ਕੀਤੀ ਹੈ ਨਾ। ਬਚਪਨ 'ਚ ਤੁਸੀਂ ਮੈਨੂੰ ਹੁਣ ਸੁਣਾ ਰਹੇ ਸੀਗੇ ਥੋੜ੍ਹੀ ਦੇਰ ਪਹਿਲਾਂ, ਕੈਮਰਾ ਔਨ ਨਹੀਂ ਸੀਗਾ, ਤੁਸੀਂ ਮੈਨੂੰ ਕਹਿੰਦੇ ਸੀ ਬਚਪਨ 'ਚ ਚੂਰੀ ਹੈ ਨਾ, ਇਹ ਖਾਣੀ, ਇਹ ਖਾਂਦੇ।
ਹਾਂ, ਖਾਂਦੇ ਨੇ ਜਿਹੜੀ ਹੁਣ ਕੀ।
ਤੁਸੀਂ ਹੁਣ ਗੱਲ ਦੱਸੋ ਮੈਨੂੰ।
ਦੇ ਪੁੱਤ, ਘੀ ਵੀ ਖਾਇਆ, ਚੂਰੀ ਵੀ ਖਾਈ, ਦੁੱਧ ਵੀ ਸੁੱਖ ਨਾਲ ਬਹੁਤ ਹੁੰਦਾ ਰਿਹਾ, ਕਮਾਈਆਂ ਵੀ ਕਰੀਆਂ, ਮਿਰਚਾਂ ਵੀ, ਸਭ ਕੰਮ ਕਰੇ, ਹੁਣ ਵੀ ਕਰ ਰਿਹਾ। ਜੇ ਹੁਣ ਗੋਡੇ ਖੜ ਕੇ ਤੁਰਿਆ ਨੀ ਜਾਂਦਾ, ਹੈ ਨੀ? ਹੁਣ ਸਭ ਕੁਛ ਹੈ।
ਚੱਲ ਖੜ ਜੂਗੇ, ਖੜ ਜਾਣ ਦੇ, ਹੁਣ ਤਾਂ ਖੜਨੇ ਹੀ ਖੜਨੇ ਆ, ਖੜਨੇ ਹੀ ਖੜਨੇ ਤਾਂ, ਇਹ ਤਾਂ ਗੋਡੇ ਖੜਨੇ ਹੀ ਹੈ ਹੁਣ ਤਾਂ, ਜਦ ਜਦ ਕੋਈ ਆਪਾਂ ਸੰਦ ਲੈਂਦੇ ਆ।
ਆ ਭਾਈ ਮੇਰੀ ਸੁਣ, ਹੁਣ ਤਾਂ ਦੇਖ, ਹੁਣ ਕੰਮ ਨਹੀਂ ਕੋਈ। ਅੱਗੇ ਬਾੜੀਆਂ ਚੁਗਦੇ ਤੇ ਮਿਰਚਾਂ ਵੀ ਤੋੜਦੇ ਤੇ ਗੋਹਾ ਵੀ ਚੱਕਦੇ ਤੇ ਡੰਗਰਾਂ ਨੂੰ ਵੀ ਸਾਂਭਦੇ।
ਕੀ
ਹੁਣ ਕਰਦੇ ਨਹੀਂ, ਹੁਣ ਗੋਡੇ ਆਪੇ ਖੜ,
ਉਮਰ ਸੀ ਤੇਰੀ, ਹੁਣ ਉਮਰ ਹੀ ਕਾ ਗਈ ਕਿਤੀ।
ਬੀਜੀ ਹੁਣ ਕਹਿ ਰਹੇ ਨੇ ਤੁਸੀਂ ਕਰ ਨਹੀਂ ਸਕਦੇ ਹੁਣ।
ਹੁਣ ਕਰ ਨਹੀਂ ਸਕਦੇ, ਹੁਣ ਨਹੀਂ ਬਣਦਾ
ਹੁਣ ਨੀ ਕਰਨੀ, ਹੁਣ ਤਾਂ ਆਈ ਹੈ, ਆਈ ਪੁੱਤ ਲਾਗ ਨੂੰ ਚੱਕੀ ਪੁੱਤ ਮੈਨੂੰ ਬਾਂਹ ਤੇ ਫੜੀ ਫੜੀ ਖੜਾ ਲੈ, ਇਹ ਲੈ, ਇਹ ਬੁੜੀ ਦਾ ਤੇ ਦੁੱਖ ਦਿਆ ਵਾ ਪਿਆ।
ਕੰਮ ਹੈ ਨਹੀਂ ਹੁਣ ਪੁੱਤ।
ਬੀਜੀ ਜਿਵੇਂ ਬੀਜੀ ਨੇ ਕਿਹਾ ਨਾ ਵੀ ਪੁੱਤ ਮੈਨੂੰ ਚੱਕੀ, ਇਹ ਚੀਜ਼ਾਂ ਹੈ ਨਾ, ਇਹ ਦਾਦੀ ਦਾ ਇੱਕ ਪਿਆਰ ਹੁੰਦਾ ਪੋਤੇ ਨਾਲ
ਪਿਆਰ ਹੁੰਦਾ
ਇਹ ਵੀ ਦੇਖ, ਹੁਣ ਮੈਂ ਕਿ
ਹੁੰਦਾ ਹੈ ਨਾ।
ਆ।
ਬੈਠੀ ਆ, ਮੈਂ ਕੁਛ ਵੀ ਨਾ ਕਰਾਂ, ਮੰਜਾ ਬਿਸਤਰਾ ਮਿਲ ਜਾ, ਪਿੱਛੇ ਵਿਛਾਇਆ ਆਪਣਾ ਪੈ ਜਾ, ਮੱਛਰਦਾਨੀ ਲਾ ਦੇ ਪੈ ਜਾਂਦੇ ਹਾਂ।
ਚੱਲ ਮੰਜਾ ਤਾਂ ਮਿਲਣਾ ਹੀ ਹੈ, ਵਿਛਾਇਆ ਹੋਰ ਗੱਲ ਕਰ ਕੋਈ।
ਹੋਰ ਆਪਾਂ ਨੇ ਕਿਆ ਕਰਨਾ ਹੈ? ਆਪਾਂ ਨਾ ਮੁਖਤਿਆਰੀ ਕਰੀਏ ਕਿਸੇ ਪਰ ਨਾ ਕਰੀਏ। ਹਾਂ,
ਦਾਦੀ ਦਾ ਅਸਲ ਪਿਆਰ ਕੀ ਹੁੰਦਾ ਹੈ?
ਦਾਦੀਆਂ ਦਾ ਬਹੁਤ ਪਿਆਰ ਹੁੰਦਾ, ਜਿੰਨੀ ਜਿੰਨੀ ਦੇਖ ਲੈ ਸਾਹਿਬਜ਼ਾਦਿਆਂ ਕੀ ਦਾਦੀ ਨੇ ਕਰਿਆ ਤਾ ਪਿਆਰ। ਜੀ ਜੀਤੋ ਨੇ ਆਪਣਾ ਚੋਲਾ ਉੱਥੇ ਹੀ ਛੋੜ ਦਿਆ ਤਾ, ਛੋੜਿਆ ਤਾ ਰਾਤੇ ਮਾ, ਫਿਰ ਉਸਨੇ ਕਿੰਨੇ ਤਸੀਹੇ ਭੋਗੇ। ਹਾਂ, ਗੁਰਦੁਆਰੇ ਅਸੀਂ ਵੀ ਜਾਂਦੇ ਤੇ
ਗੁਰਦੁਆਰੇ ਜਾਣਾ ਹੈ ਨਾ, ਲੰਗਰ ਦੀ ਸੇਵਾ ਕਰਨੀ, ਇੱਕ ਇੱਕ ਵਜੇ ਤੋਂ ਹੈ ਨਾ ਪਹਿਲਾਂ ਅਸੀਂ ਪਹੁੰਚਣਾ ਹੈ ਵੀ ਹਾਂ ਸਮਾਪਤੀ ਹੋਣ ਤੋਂ ਪਹਿਲਾਂ ਨਾ ਅਸੀਂ ਸੇਵਾ ਕਰਾਉਣੀ ਹੈ, ਧੋਣਾ ਹੈ ਗੁਰਦੁਆਰਾ ਹੈ ਨਾ, ਰਾਤ ਨੂੰ ਉੱਥੇ ਰਹਿਣਾ ਆ ਮਹਾਰਾਜ ਦੇ ਸਰੂਪ ਕੋਲ ਵੀ ਹਾਂ ਉਹਨਾਂ ਦੀ ਰੱਖਿਆ ਕਰਨੀ ਹੈ ਨਾ ਵੀ।
ਜਾਂਦੇ ਤੇ ਅੱਧੀ ਰਾਤ ਹੈ ਤਾਂ ਬੁੱਗੇ ਆਪਾਂ ਅਨਪੜ੍ਹ ਸੌਦੇ ਹੈ, ਮਨ ਕਾਸੀ ਕਾ ਪੜਾਏ ਪੜੂਏ ਨਹੀਂ ਜਰੇ ਨੇ ਕਿਸੇ ਨੇ ਕੱਪੜੇ ਸੀਣੇ ਵੀ ਨਹੀਂ ਸਿਖਾਏ। ਆਹ ਆਪਣੇ ਦਿਮਾਗ ਤੇ ਚੱਲਦੀਆਂ ਬਾਣੀ ਵੀ, ਕੋਈ ਇੱਕ ਓਂਕਾਰ ਕੀ ਬਾਣੀ ਵੀ ਆਪਣੀ ਦਿਮਾਗ ਤੇ ਹੀ ਹੈ, ਕੋਈ ਚੀਜ਼ ਵੀ ਆਪਣੇ ਦਿਮਾਗ ਦਿਮਾਗ ਤੇ ਹੀ ਕਰ ਰਹੇ ਹੈ।
ਉਹੀ ਆਰ ਨਾਨਕ ਪਾਰ ਨਾਨਕ ਸਭ ਕਾ ਏਕ ਓੰਕਾਰ ਨਾਨਕ।
ਹਾਂ ਵੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਸੋਚੀ ਸੋਚਨ ਹੋਵੇ ਜੇ ਸੋਚੇ ਲੱਖ ਵਾਰ, ਚੁੱਪਾਂ ਚੁੱਪਨ ਹੋਵੇ ਜੇ ਲਹਿਰਾਂ ਲਿਵ ਤਾਰ, ਭੁੱਖਿਆਂ ਭੁੱਖ ਨ ਉਤਰੇ ਜੇ ਬੰਨਾ ਪੁੰਡੀਆਂ ਭਾਰ।
ਵੀ ਜੀ
ਸੈਨ ਸਿਆਣਪਾਂ ਲੱਖ ਹੋਵੇ ਇੱਕ ਨਾ ਚੱਲੇ ਨਾਲ, ਕੀ ਸਚਾਰਾ ਹੋਵੇ ਜੇ ਇੱਕ ਨਾ ਚੱਲੇ ਨਾਲ।
ਵੀ ਤੁਸੀਂ ਗੱਲ ਕੀਤੀ ਹੈ ਨਾ ਪਾਠ, ਅੱਜ ਤੁਸੀਂ ਪਾਠ ਸਾਨੂੰ ਇੱਕ ਓੰਕਾਰ ਦਾ ਜਾਪ ਪਤਾ ਹੁੰਦਾ ਸੀਗਾ ਹੈ ਨਾ ਪਹਿਲਾਂ, ਤੇ ਹਰ ਇੱਕ ਨੂੰ ਇਹ ਕੰਪੀਟੀਸ਼ਨਸ ਹੁੰਦੇ ਸੀ ਵੀ ਹਾਂ ਤੁਸੀਂ ਜਾਪ ਸੁਣਾਓਗੇ ਹੈ ਨਾ ਗੁਰਪੁਰਬ 'ਤੇ, ਵੀ ਤੁਹਾਨੂੰ ਕਾਪੀ ਮਿਲੇਗੀ, ਪੈੱਨ ਮਿਲੇਗੀ ਹੈ ਨਾ, ਵੀ ਇਹ ਚੀਜ਼ ਛੋਟੇ ਹੁੰਦੇ ਬੜਾ ਹੁੰਦਾ ਸੀਗਾ। ਅੱਜ ਕੱਲ੍ਹ ਪਤਾ ਕੀ ਕਿਸੇ ਨੂੰ ਉਹ ਨਹੀਂ ਰਿਹਾ ਵੀ ਹਾਂ ਮੈਂ ਜਾ ਕੇ ਗੁਰਦੁਆਰੇ ਹੈ ਨਾ ਸਾਖੀ ਸੁਣਾਵਾਂ ਜਾਂ ਫਿਰ ਇੱਦਾਂ ਦੀ ਕੋਈ ਚੀਜ਼ ਸੁਣਾਵਾਂ, ਹੁਣ ਨਹੀਂ ਰਿਹਾ ਵੀ ਜੀ ਕਿਉਂ?
ਨਾ ਹੁਣ ਨੀ ਰਿਹਾ ਹੈਗਾ, ਹੁਣ ਤਾਂ ਰਿਹਾ ਹੀ ਨਹੀਂ ਕੋਈ।
ਹੁਣ ਨਹੀਂ ਰਿਹਾ ਪੁੱਤ, ਹੁਣ ਨਹੀਂ ਰਿਹਾ। ਅਨਪੜ੍ਹਾਂ ਨੂੰ ਹੁਣ ਪਹਿਲਾਂ ਤਾਂ ਕੋਈ ਪੜ੍ਹਾਵੇ ਨਹੀਂ ਤਾਂ, ਹੁਣ ਤਾਂ ਬਸ ਇੱਕ ਪੌੜੀ ਯਾਦ ਆ ਜਾ, ਉਹੀ ਕਰੀ ਜਾਂਦੇ ਪੁੱਤ।
ਤੇ ਮਾਰੇ ਬਾਪ ਹੈ ਤੇ
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ, ਬਸ ਇੱਥੇ ਤੱਕ ਮੈਂ ਕਰ ਲਿਆ।
ਹੈ ਸਹੁਰੀਆਂ ਜਾਣ ਗਿਆ ਸਕੂਲਾਂ ਮਾ।
ਅੱਜ ਕੱਲ੍ਹ ਪਤਾ ਕੀ ਗੁਰਦੁਆਰੇ ਬੰਦਾ ਜਾਂਦਾ ਨਾ, ਗੁਰਦੁਆਰੇ ਅੰਦਰ ਐਂਟਰ ਕਰੇਗਾ ਨਾ, ਪਹਿਲਾਂ ਖੜ੍ਹ ਜਾ ਮੈਨੂੰ ਨਾ ਫੋਨ 'ਤੇ ਸਨੈਪਚੈਟ ਪਾ ਲੈਣ ਦੇ, ਇੱਕ ਸਟਰੀਕ ਪਾ ਲੈਣ ਦੇ, ਬਾਅਦ 'ਚ ਆਪਾਂ ਗੁਰਦੁਆਰੇ ਮੱਥਾ ਟੇਕਾਂਗੇ। ਵੀ ਆਪਾਂ ਇੰਨੇ ਜ਼ਿਆਦਾ ਕਿਉਂ ਹੋ ਚੁੱਕੇ ਹਾਂ ਕਿ ਹਾਂ ਆਪਾਂ ਸੋਸ਼ਲ ਮੀਡੀਆ ਲਾਈਫ ਨਾਲ ਹੀ ਜੁੜ ਚੁੱਕੇ ਹਾਂ, ਆਪਾਂ ਸੋਸ਼ਲ ਮੀਡੀਆ ਨੂੰ ਇੱਕ ਸਾਈਡ 'ਤੇ ਰੱਖ ਕੇ ਆਪਣੀ ਜ਼ਿੰਦਗੀ ਕਿਉਂ ਨਹੀਂ ਜੀਂਦੇ?
ਹਾਂ ਬਸ ਉਹ ਤਾਂ ਇਹੀ ਕਰ ਲਿਆ ਆਪਾਂ, ਸਹੀ ਪਾਠ ਕਰ ਲਿਆ।
ਕਰਦੇ ਪਾਠ।
ਇੱਕ ਪੌੜੀ ਦਾ ਵਾ ਗਾਹਾਂ ਆਉਂਦਾ ਨਹੀਂ ਪੁੱਤ, ਨਾ ਆਪਾਂ ਪੜ੍ਹੇ ਹੋਏ ਨਾ ਆਪਾਂ ਨੂੰ ਆਵੇ ਕੋਈ।
ਅਨਪੜ੍ਹ ਅਸੀਂ ਤਾਂ।
ਤੁਸੀਂ ਕਿਹਾ ਨਾ ਤੁਸੀਂ ਪੜ੍ਹੇ ਲਿਖੇ ਨਹੀਂ ਹੋ ਹੈ ਨਾ, ਤਾਂ ਵੀ ਇੱਕ ਪੌੜੀ ਦਾ ਪਾਠ ਕਰਦੇ ਹੋ ਨਾ, ਗੁਰੂ ਨੂੰ ਧਿਆ ਤਾਂ ਲੈਂਦੇ ਹੋ ਨਾ।
ਧਿਆਵਾਂ ਅਸੀਂ ਤੜਕੇ ਤੇ ਉੱਠ ਕੇ ਧਿਆਵਾਂ ਉਸਨੂੰ ਬਾਬੇ ਨੂੰ, ਉਹੀ ਆ ਮੈਨੂੰ ਹਿੰਮਤ ਉਹੀ ਦਿੰਦਾ ਪੁੱਤ, ਮੈਨੂੰ ਕੋਈ ਹੋਰ ਹਿੰਮਤ ਨਹੀਂ ਹੈ।
ਗੁਰੂ ਨੂੰ ਤਾਂ ਅਸੀਂ ਤੜਕੇ ਤੇ ਉੱਠ ਜਦ ਬਾਤ ਕੱਢਦਾ ਜਦੇ ਬੈਠ ਜਾਂਦੀਆਂ ਆਪਣੇ ਆਪਣੇ ਮੰਜਿਆਂ ਪਰ ਵੀ ਮਹਾਰਾਜ।
ਇੱਕ ਚੀਜ਼ ਪੁੱਛਾਂ, ਆਪਾਂ ਬੜੀ ਦੂਰ ਦੂਰ ਹੈ ਨਾ ਗੁਰਦੁਆਰਿਆਂ ਜਾਂਦੇ ਹਾਂ ਮੱਥਾ ਟੇਕਣ ਹੈ ਨਾ, ਕਈ ਤਾਂ ਚਲੋ ਸ਼ਰਧਾ ਨਾਲ ਜਾਂਦੇ ਨੇ, ਕਈ ਘੁੰਮਣ ਫਿਰਨ ਲਈ ਜਾਂਦੇ ਨੇ।
ਮੈਂ ਦੇਖ ਹੁਣ ਮੈਂ ਗਈ ਨਹੀਂ ਤੀ ਹਜ਼ੂਰ ਸਾਹਿਬ, ਮੈਂ ਕਹਿ ਰਹੀ ਜਾਵਾਂਗੀ ਜਾਂ, ਮੈਨੂੰ ਕੋਈ ਲੈ ਨਹੀਂ ਗਿਆ। ਚੱਲ ਮਹਾਰਾਜ ਨੇ ਬੁਲਾ ਲਈ, ਜਾਏ ਪੁੱਤ, ਦਰਸ਼ਨ ਕਰਿਆ ਹੈ। ਪਰਮਾਤਮਾ ਨੇ ਬੁਲਾਏ ਤੇ ਜਾ ਜਾਇਆ ਏ, ਜੇ ਨਾ ਬੁਲਾਉਂਦੇ ਜਾਂਦੇ ਨਾ।
ਜਾਏ ਬੀਬੀ।
ਜਾਇਆ ਪੁੱਤ।
ਰੱਬ ਨੂੰ ਧਿਆਣਾ ਹੋਵੇ, ਹੈ ਨਾ, ਤਾਂ ਆਪਾਂ ਜ਼ਰੂਰੀ ਹੁੰਦਾ ਹੈ ਕਿ ਆਪਾਂ
ਮਹਾਰਾਜ ਜਣਾ ਬਾਬੂ ਮਹਾਰਾਜ ਹਿੰਮਤ ਦੇ, ਉੱਠਣੇ ਵੀ ਦੇ, ਨਹਾਉਣੇ ਦੀ ਵੀ ਦੇ, ਸਭ ਕਾਸੇ ਦੀ ਦੇ, ਬਸ ਆਪਣੇ ਚਰਨਾਂ ਨਾਲ ਗਏ ਲਾ ਲਈ ਪੁੱਤ। ਬਸ ਇਹ ਬਾਤ, ਮੇਰੇ ਤਾਂ ਇਹੋ ਅਰਦਾਸ ਹੈ ਪੁੱਤਰ।
ਆ ਦੇ ਰਿਹਾ ਹਿੰਮਤ, ਦੇ ਰਿਹਾ ਬਾਬਾ ਹਿੰਮਤ ਦੇ ਰਿਹਾ ਸਤਿਗੁਰ। ਜੇ ਉਹਕੀ ਹਿੰਮਤ ਹੈ ਤਾਂ ਹੀ ਚੱਲ ਰਹੇ ਹੈ। ਜੇ ਉਹਕੀ ਹਿੰਮਤ ਨਾ ਹੋਵੇ ਬੰਦਾ ਤਾਂ ਇੱਥੇ ਤੇ ਉਰੇ ਨਹੀਂ ਚੱਲ ਸਕਦਾ।
ਬਿੰਨ ਵੀ ਨੀ ਪੱਟ ਹੁੰਦੀ
ਜੇ ਤੂੰ ਸਭ ਹਿੰਮਤ ਕਰੀ ਹਮੇਂ ਥਾਰੇ ਦਰਸ਼ਨ ਪਾ ਲਏ। ਜੇ ਮਾਰੇ ਮੈਂ ਹਿੰਮਤ ਹੀ ਮਰੀਆਂ ਵੇ ਕਿੱਥਾਂ ਆਉਂਦੀਆਂ, ਮੈਂ ਇਹ ਜੇ ਕੌਰਾਂ ਕੇ ਦਰਸ਼ਨ ਪਾ ਲਏ, ਸੰਗਤਾਂ ਕੇ ਦਰਸ਼ਨ ਪਾ ਲਏ।
ਨਾ ਕਿੱਥੇ ਪੈਂਦੇ ਤੇ।
ਹੈਂ, ਦੱਸ ਪੁੱਤ, ਹੋਰ ਦੱਸ।
ਹੋਰ ਦੱਸਾਂ ਵੀ ਜੀ, ਤੇ ਵਿਆਹ ਵਾਲੀ ਗੱਲ ਜਿਹੜੀ ਹੁੰਦੀ ਹੈ ਨਾ, ਵੀ ਵੀ ਜੀ ਵਿਆਹ ਵਾਲੀ ਗੱਲ ਤੇ ਹੱਸੇ, ਕੀ ਗੱਲ?
ਹਾਂ, ਲੈ ਹੁਣ ਤੁਸੀਂ ਤੁਸੀਂ ਹੁਣ ਮਖਾਨੀ ਮਖੌਲੇ ਕਰ ਰਹੇ ਆ। ਨਹੀਂ ਕਿ ਕਿ ਹੁਣ ਤਾਂ ਦੱਸ ਤਾਂ ਦਿਆ ਤੈਨੂੰ ਹੈ ਨੀ।
ਨਹੀਂ ਨਹੀਂ, ਜਿਵੇਂ ਤੁਸੀਂ, ਮੈਂ ਇੱਕ ਚੀਜ਼ ਹੋਰ ਪੁੱਛਾਂਗਾ। ਇੱਕ ਨਾ ਕੁੜੀ ਹੁੰਦੀ ਆ, ਹੈ ਨਾ, ਵਿਆਹ ਹੁੰਦਾ, ਪਰਿਵਾਰਿਕ ਵਿਆਹ ਹੁੰਦੇ ਨੇ, ਤੇ ਜਦੋਂ ਪਰਿਵਾਰ 'ਚ ਗੱਲ ਤੁਰਦੀ ਆ, ਆਪਾਂ ਗੱਲ ਤੋਰ ਵੀ ਲੈਂਦੇ ਹਾਂ, ਵਿਆਹ ਹੋ ਵੀ ਜਾਂਦਾ, ਦੂਜੇ ਦਿਨ ਹੀ ਕੁੜੀ ਵਾਪਿਸ ਚਲੇ ਜਾਂਦੀ ਆਪਣੇ ਘਰ।
ਹਾਂ ਹਾਂ,
ਕਿਉਂ ਲੋਕੀ ਡਿਵੋਰਸ ਕਿਉਂ ਅੱਜ ਕੱਲ੍ਹ ਡਿਵੋਰਸ ਵਾਲਾ ਇਹ ਕਿਉਂ ਚੱਲ ਪਿਆ ਆ, ਹੈ ਨਾ?
ਅੱਗੇ ਪਿਆਰ ਤਾ ਬੇਟੇ, ਬਹੁਤ ਪਿਆਰ ਤਾ ਘਰ ਕਾ, ਮਾਂ ਬਾਪਾਂ ਕਾ, ਵੀਰਾਂ ਕਾ, ਭਤੀਜਿਆਂ ਕਾ, ਪਿਛੋਕੇ ਕਾ ਬਹੁਤ ਪਿਆਰ ਤਾ। ਕਹਿ ਛੱਡ ਦੇ ਬੀਬੀ ਪੀੜ੍ਹੀ ਦੀ ਡੋਰ, ਸਾਡਾ ਨਹੀਂ ਉਹ ਜ਼ੋਰ, ਜ਼ੋਰਾਂ ਵਾਲੇ ਲੈ ਜਾਉਂਗੇ। ਛੱਡ ਦੇ ਬੀਬੀ ਬੀਬੀ ਪੀੜ੍ਹੀ ਦਾ ਪਾਵਾ, ਸਾਡਾ ਨਹੀਂ ਦਾਵਾ, ਦਾਵੇ ਵਾਲੇ ਲੈ ਜਾਉਂਗੇ। ਤੂੰ ਹੈਂ ਵੀ ਬਾਈ, ਉਹ ਸਾਡਾ ਜ਼ੋਰ ਨਹੀਂ ਰਹਿੰਦਾ ਤਾਂ ਉਹ ਫਿਰ ਉਹ ਫਿਰ ਰੋਂਦੇ ਆ, ਭਾਈ ਰੋਂਦੇ ਆ, ਫਿਰ ਮਾਮੇ ਰੋਂਦੇ ਆ।
ਹੁਣ ਨਹੀਂ
ਗੱਡੀ ਨੂੰ ਲੱਗਿਆ ਕਾਨੇ, ਨੀ ਨੀ ਤੂੰ ਨਾ ਰੋ ਮੇਰੀ ਬੀਬੀ, ਕੋਲ ਖੜੇ ਤੇਰੇ ਮਾਮੇ। ਗੱਡੀ ਨੂੰ ਲੱਗਿਆ ਤੀਰੇ, ਨੀ ਤੂੰ ਨਾ ਰੋ ਮੇਰੀ ਬੀਬੀ, ਲਾ ਖੜੇ ਤੇਰੇ ਵੀਰੇ। ਗੱਡੀ ਨੂੰ ਲਾ ਕੇ ਲਾਗੇ ਨਾਪੇ, ਤੂੰ ਨਾ ਰੋ ਮੇਰੀ ਬੀਬੀ, ਲਾ ਖੜੇ ਤੇ। ਹੁਣ ਤਾਂ ਹੱਸ ਕੇ ਜਾਂਦੀਆਂ, ਚੱਲ ਵੀ ਗੱਡੀ ਵਿੱਚ ਬਹਿ ਜਾਵਾਂ, ਗੱਡੀ ਮਾ ਬਹਿ ਜਾਏ, ਹੈ ਨੀ।
ਸਹੀ ਗੱਲ।
ਉਹ ਨੂਰ ਨਹੀਂ ਚੜ੍ਹਦਾ, ਉਹ ਪਿਆਰ ਨਹੀਂ ਹੈ, ਪਿਆਰ ਨਹੀਂ ਬੇਟੇ।
ਅੱਗੇ ਤਾਂ ਆਪਣੀ ਜੂਹ ਟੱਪ ਕੇ ਰੋਈ ਜਾਂਦੀਆਂ ਤੀਆਂ, ਕੌਣ ਜਾਂਦਾ ਤੀ
ਜਦ ਪਿਆਰ ਪਿਆਰ ਉਹ ਤਾਂ ਜਿਹੜਾ ਕਦੀ ਕਦੀ ਆਪਣੇ ਘਰ ਕੇ ਵਿੱਚ ਦੇਖੇ ਕਰਦੇ ਤੇ ਵੀ ਆਹ ਕੌਣ ਆ ਗਿਆ, ਕੌਣ ਆ ਗਿਆ, ਉਹ ਤਾਂ ਲੁਕੇ ਕਰਦੇ। ਆਪਣੇ ਖੁਦ ਜਿਹੜੇ ਸੇੜੇ ਵੇ ਤੇ ਅੱਜ ਤੁਸੀਂ ਮੇਰੇ ਤੇ ਪੁੱਛ ਰਹੇ, ਉਹ ਤੇ ਘੁੰਡ ਕੱਢੇ ਕਰਦੀਆਂ ਸੀ, ਆਪਣੇ ਪਤੀਆਂ ਦੇ ਘੁੰਡ ਕੱਢੇ ਕਰਦੀ ਸੀ। ਜੇ ਸੱਸ ਕੇ ਸਾਹਮਣੇ ਘੁੰਡ ਚੱਕ ਦਿਆ, ਉਹ ਕਹੇ ਹੱਥੇ ਵਰਗੇ ਮੂੰਹ ਵਾਲੀ ਤੈਂ ਕੁ ਕੁ ਕਾਹਤੇ ਘੁੰਡ ਚੱਕਿਆ ਸਹੁਰਿਆਂ ਕੇ। ਹੁਣ ਤਾਂ ਬਾਪੂ ਜੀ ਆ ਗਿਆ ਸਾਡਾ, ਇਹ ਦੇਖ ਬਾਪੂ ਜੀ ਆ ਗਿਆ, ਚਾਹ ਦੇ ਦੇਵਾਂ ਬਾਪੂ ਜੀ ਨੂੰ, ਉਹ ਕਰ ਦੇਵਾਂ। ਬਾਪੂ ਜੀ ਹੈ ਉਹ, ਬਾਪੂ ਜੀ ਨੂੰ ਇਸ ਤਰ੍ਹਾਂ ਨਹੀਂ, ਥੋੜ੍ਹੀ ਵਿਚਾਰ ਕਰੋ। ਸਾਡਾ ਸਹੁਰਾ ਤਾਂ ਸਾਡਾ ਸਹੁਰਾ ਤਾਂ ਇੱਕ ਅੰਗੂਰਾ ਮਾਰੇ ਕਰਦਾ ਤਾ, ਅਸੀਂ ਪਾਸੇ ਬੈਠ ਜਾਣਾ।
ਮੰਜੇ ਪਰ ਮੈਨੂੰ ਬਹਿੰਦੇ ਤੇ
ਉਹ ਸਾਡੀ ਜਿੱਥੇ ਬੈਠੀ ਆ ਨਾ, ਅਸੀਂ ਉੱਥੇ ਬੈਠਣਾ ਨਹੀਂ, ਮਾਰੀ ਪੀੜ੍ਹੀ ਪਰ ਨਹੀਂ ਉਹਨਾਂ ਬੈਠਣਾ।
ਉਹਨੇ ਨਾ ਰਾਮ ਸਿੰਘ ਨੇ ਬੈਠਣਾ ਨਹੀਂ, ਇੱਜ਼ਤ ਇੰਨੀ ਕਰੇ ਕਰਦੇ ਤੇ ਅਸੀਂ, ਉਹਨੇ ਮਾਰੀ ਪੀੜ੍ਹੀ ਪਰ ਨਹੀਂ ਬੈਠਣਾ।
ਇੱਕ ਇੱਜ਼ਤ ਹੁੰਦੀ ਸੀ। ਹੂੰ।
ਇੱਕ ਹੁੰਦਾ ਤਾਂ ਉਹਦਾ ਭਾਈ ਪੜੋਸਵਾਂ ਤਾਏ ਚਾਚਿਆਂ ਦਾ, ਉਹ ਲਿਆ ਭਾਈ ਹਰਬੰਸੋ ਰੋਟੀ ਦੇ ਦੇ, ਇਹ ਫਲਾਣੀ ਚੀਜ਼ ਦੇ ਦੇ, ਧਮਕੀ ਦੇ ਦੇ, ਮਾਤੇ ਨਹੀਂ ਤੋਲ ਲੈਂਦਾ। ਰਾਮ ਰਾਮ ਐਂ ਬੰਨ ਕੇ ਰੱਖ ਦੇਣੀ ਹੈ। ਜੇ ਉਹਨੇ ਚੱਕ ਕੇ ਆਪਣਾ ਉੱਧਰ ਮਾਰਾ ਵਾੜਾ ਹੋਰ ਹੈ, ਉੱਥੇ ਬਹਿ ਜਾਣਾ। ਐਨੇ ਇਹ ਸਹਾਰਾ ਹੈ, ਧਰਤੀ ਖੜੀ ਤੀ।
ਮਾਤਾ ਜੀ, ਪਿੰਡ।
ਹਾਂ, Pindo Pind.
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਤੈਨੂੰ ਹੋਇਆ ਪਿਆਰ?
ਨਾ ਬਈ, ਮੈਨੂੰ ਨਹੀਂ ਹੁੰਦਾ ਪਿਆਰ, ਨਾ ਮੈਂ ਕਰਾਂ। ਆਪਣੇ ਘਰ ਕੇ ਥੋੜ੍ਹੇ ਖਤਰਨਾਕ ਟਾਈਪ ਕੇ ਹੈ।
ਮੈਂ ਕਿਵੇਂ ਦੇ?
ਕਿਆ ਫਾਇਦਾ ਪਿਆਰ ਕਰਕੇ, ਮੈਨੂੰ ਘਰਾਂ ਦੇ ਬਹੁਤ ਪਿਆਰ ਮਿਲਾ।
ਘਰਾਂ ਦੇ ਹੀ ਪਿਆਰ ਮਿਲਿਆ।
ਘਰਾਂ ਦੇ ਬਹੁਤ ਪਿਆਰ ਮਿਲਾ ਬਈ, ਲੋੜ ਹੀ ਨਹੀਂ ਹੈ।
ਪਿਆਰ ਕਿਉਂ ਨਹੀਂ ਕੀਤਾ ਹੈ ਨਾ ਵੀ ਕੀ ਗੱਲ, ਕੋਈ ਸੋਹਣੀ ਲੱਗੀ?
ਨਾ ਬਈ, ਉਹ ਤੋਂ ਗੱਲ ਹੀ ਨਹੀਂ ਹੈ ਸੋਹਣੀ ਸਾਣੀ ਵਾਲੀ, ਉਹ ਘਰ ਕੇ ਲੱਭਦੇ ਹੀ ਲੋੜ ਹੀ ਨਹੀਂ ਹੈ, ਕਿਉਂ ਕरें।
ਹੂੰ। ਮਤਲਬ ਅਰੇਂਜ ਮੈਰਿਜ ਨਹੀਂ ਕਰਾਣੀ, ਲਵ ਮੈਰਿਜ ਨਹੀਂ ਕਰਾਣੀ?
ਆਹੋ ਨਹੀਂ ਜੀ, ਠੀਕ ਹੈ, ਜੋ ਘਰ ਕੇ ਸਹੀ ਉਹੀ ਠੀਕ ਹੈ, ਤਾਨੇ ਤਾਂ ਨਹੀਂ ਮਿਲਣੇ ਬਾਅਦ ਮਾ।
ਤਾਨੇ ਨਹੀਂ ਮਿਲਣਗੇ, ਨਾਲੇ ਦਿਲ ਨਹੀਂ ਟੁੱਟੂ।
ਸਹੀ ਗੱਲ ਹੈ, ਦਿਲ ਨਹੀਂ ਟੁੱਟਦਾ।
ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਵੀਰ।
ਕਹਿੰਦਾ ਇੱਕ ਲਾਈਨ ਸੀ, ਤੁਸੀਂ ਯਾਰੀ ਬਾਰੇ ਪੁੱਛਿਆ ਵੀ ਸਾਡੀ ਯਾਰੀ ਕਿੰਨੀ ਕੁ ਹੈਗੀ ਹੈ। ਕਹਿੰਦਾ ਤੁਹਾਡੇ ਇੱਕ ਲਾਈਨ ਸੀ, ਕਹਿੰਦਾ ਤੁਸੀਂ ਪਾਉਂਦੇ ਹੋਣੇ ਹੱਥਾਂ 'ਚ ਡਾਇਮੰਡ ਅਤੇ ਗਲ 'ਚ ਡਾਇਮੰਡ, ਸਾਡੇ ਲਈ ਤਾਂ ਸਾਡੇ ਯਾਰ ਹੀ ਡਾਇਮੰਡ ਵਰਗੇ ਨੇ ਅਤੇ ਚੌਵੀ ਘੰਟੇ ਸਾਡੇ ਨਾਲ ਰਹਿੰਦੇ ਨੇ।
ਕਿਆ ਬਾਤ, ਕਿਆ ਬਾਤ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਸਾਰਿਆਂ ਦਾ।
ਧੰਨਵਾਦ ਜੀ।
Thank ਧੰਨਵਾਦ ਬਾਈ, ਬਹੁਤ ਵਧੀਆ ਲੱਗਿਆ ਮੈਨੂੰ।
ਸੋ ਆਓ ਹੁਣ ਚੱਲਦੇ ਹਾਂ ਹਨਾ, ਖਤਮ ਕਰਦੇ ਹਾਂ ਸ਼ੋਅ ਯਾਰ, ਬਹੁਤ ਹੋ ਗਿਆ ਆ, ਮੈਂ ਵੀ ਥੱਕ ਚੁੱਕਾ ਆ। ਅਗਲੇ Pindo Pind ਲੈ ਕੇ ਆਉਣਾ ਤੁਹਾਨੂੰ ਤੇ ਅੱਗੇ ਕਰਾਵਾਂਗੇ ਬਜ਼ੁਰਗਾਂ ਦੇ ਨਾਲ ਗੱਲਬਾਤ ਤੇ ਬੱਚਿਆਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।